ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਹੁਣ ਆਪਾਂ ਮੱਝਾਂ ਦਾ ਅੱਧਾ ਕੁ ਕੰਮ ਕਰਿਆ ਹੀ, ਹੁਣ ਮੈਂ ਦੁਬਾਰਾ ਫੇਰ ਜਾਂਦੀ ਹੈਗੀ। ਠੰਡ ਹੋਈ ਪਈ ਹੈ ਨਾ, ਮੱਝਾਂ ਨੂੰ ਨਵਾਉਣ ਨੂੰ ਜੀ ਨਹੀਂ ਕਰਦਾ ਹੈਗਾ। ਪਹਿਲਾਂ ਠੰਡ ਨਾਲ ਗਾਂ ਬਿਮਾਰ ਹੋਊਗੀ ਤੇ ਹੁਣ ਮੈਨੂੰ ਐਂ ਜੇ ਲੱਗਦਾ ਮੈਂ ਨਵਾਵਾਂ ਜਾਂ ਕੀ ਕਰਾਂ। ਹੁਣ ਦਿਨੇ ਨਵਾਉਣੀਆਂ ਪਿਆ ਕਰਨਗੀਆਂ, ਕੰਮ ਹੋਰ ਵਧ ਜਾ ਕਰੂਗਾ ਨਾ। ਜੇ ਨਹੀਂ ਨਵਾਉਂਦੇ ਗਾਂ ਬਾਹਲੀ ਲਿਬੜਦੀ ਹੈ। ਮੱਝਾਂ ਨਹੀਂ ਲਿਬੜਦੀਆਂ ਹੈਗੀਆਂ, ਗਾਂ ਜ਼ਿਆਦਾ ਲਿਬੜਦੀ ਹੈਗੀ। ਹੁਣ ਮੈਂ ਥੋੜ੍ਹਾ ਜਿਹਾ ਚਿਰ ਫਰੀ ਸੀਗੀ, ਮੈਂ ਕਿਹਾ ਚੱਲ ਵੀ ਹਜੇ ਮੈਂ ਥੋੜ੍ਹਾ ਜਿਹਾ ਲੇਟ ਜਾਊਂਗੀ ਮੱਝਾਂ ਬੰਨੀ। ਤੇ ਆਪਾਂ ਘਿਓ ਬਣਾਉਣ ਲੱਗ ਗਏ। ਘਿਓ ਮੈਂ ਧਰ ਲਿਆ, ਰਿੜਕ ਲਿਆ ਸੀ ਸਵੇਰੇ ਹੈ ਨਾ, ਉੱਠਦੀ ਨਹੀਂ, ਚਾਹ ਬਣਾਉਂਦੇ ਬਣਾਉਂਦੇ ਘਿਓ ਰਿੜਕ ਕੇ ਕੱਢ ਗਈ ਸੀਗੀ। ਤੇ ਹੁਣ ਮੱਖਣੀ ਆਪਾਂ ਧਰਤੀ ਗਰਮ, ਘਿਓ ਬਣੀ ਜਾਂਦਾ ਗਾ। ਘਿਓ ਬਣਦੇ ਬਣਦੇ ਇੱਕ ਦੋ ਆਪਾਂ ਕੰਮ ਕਰ ਲੈਂਦੇ ਹੈਗੇ ਥੋੜ੍ਹੇ ਮੋਟੇ ਨਾ, ਕਿਉਂਕਿ ਕੱਲ੍ਹ ਨੂੰ ਸੰਗਰਾਂਦ ਹੈ। ਮੈਨੂੰ ਤਾਂ ਯਾਦ ਹੀ ਨਹੀਂ ਸੀ, ਮੈਨੂੰ ਕੱਲ੍ਹ ਬੀਬੀ ਨੇ ਦੱਸਿਆ ਵੀ ਕੱਲ੍ਹ ਨੂੰ ਸੰਗਰਾਂਦ ਹੈਗੀ। ਤੇ ਅੱਜ ਨਾਲ ਤਾਂ ਸੰਗਰਾਂਦ ਦਾ ਘਿਓ ਕੱਢ ਕੇ ਰੱਖ ਦਾਂਗੇ, ਨਾਲੇ 21 ਅਕਤੂਬਰ ਦਾ ਸਿਕੰਦਰ ਦਾ ਜਨਮ ਦਿਨ ਹੈਗਾ, ਦੀਵਾਲੀ ਵਾਲੇ ਦਿਨ, ਫਿਰ ਉਹਦਾ ਵੀ ਘਿਓ ਕੱਢ ਕੇ ਰੱਖ ਦਾਂਗੇ, ਦੇਗ ਕਰਾਉਣੀ ਹੁੰਦੇ ਆਪਾਂ ਨਾ। ਤੇ ਦੋਵੇਂ ਘਿਓ ਕੱਢ ਕੇ ਅੱਜ ਬਸ ਉਹਨਾਂ ਜੋਗੇ ਹੀ ਹੋਊਗਾ, ਕਿਉਂਕਿ ਹੁਣ ਇੱਕ ਮੱਝ ਹੀ ਦਿੰਦੀ ਹੈ, ਥੋੜ੍ਹੀ ਦੁੱਧ ਹੁੰਦਾ ਹੈਗਾ ਨਾ, ਬਾਬਿਆਂ ਦਾ ਬਣਾ ਕੇ ਰੱਖ ਦਾਂਗੇ। ਤੇ ਫਿਰ ਆਪਾਂ ਕਰ ਦਿਆਂਗੇ ਹੋਰ ਕੰਮ ਧੰਦੇ ਨਾ। ਇੱਧਰ ਜਿਹੜੀ ਲੱਸੀ ਪਈ ਹੈਗੀ ਉਹ ਸਾਰੀ ਕੁੱਤੀਆਂ ਦੇ ਕੰਮ, ਬਿੱਲੀਆਂ ਦੇ ਕੰਮ, ਕੁਛ ਮੈਂ ਭਾਂਡੇ 'ਚ ਪਾਇਆ ਹੀ, ਕੁਛ ਮੈਂ ਪਤੀਲਾ ਹੀ ਰੱਖਤਾ, ਜਦੋਂ ਆਇਆ ਕਰਨਗੇ ਉਦੋਂ ਪਾ ਦਿਆ ਕਰੂੰਗੀ ਨਾ। ਕਦੇ ਕਦੇ ਤਾਂ ਪੀ ਜਾਂਦੀਆਂ ਨੇ, ਕਦੇ ਕਦੇ ਤਾਂ ਦੁੱਧ ਭਾਲਦੀਆਂ ਨੇ। ਅੱਜ ਬਿੱਲੀ ਹੁਣ ਆਈ, ਦੁੱਧ ਪੀ ਕੇ ਗਈ ਹੈਗੀ, ਲੱਸੀ ਨਹੀਂ ਪੀਤੀ ਹੈਗੀ। ਕਦੇ ਕਦੇ ਐ ਨਹੀਂ ਪਤਾ ਹੈਗਾ ਬਾਲਟੀ ਨੂੰ ਵੀ ਚਿੰਬੜੀ ਜਾਣ, ਜਿਹੜੀ ਬਾਲਟੀ ਦੇ ਵਿੱਚ ਆਪਾਂ ਪਾ ਦੇਣੇ ਹੁੰਦੇ ਹੈਗੇ ਨਾ। ਅੱਜ ਲੱਸੀ ਲੁੱਸੀ ਜੰਮੀ ਨਹੀਂ ਰਹੀ ਹੈਗੀ ਇਹਦੇ ਵਿੱਚ, ਇੰਨਾ ਸੋਹਣਾ ਘਿਓ ਬਣਿਆ, ਮੱਖਣੀ ਨਾ ਬਹੁਤ ਵਧੀਆ। ਤੇ ਲੋ ਜੀ, ਕੰਮ ਧੰਦੇ ਆਪਾਂ ਨਿਬੇੜ ਲਏ, ਕੱਪੜਾ ਲੀੜਾ ਧੋਤਾ। ਹੁਣ ਘਿਓ ਅੱਜ ਮੇਰਾ ਸਵੇਰ ਦਾ ਹੀ ਬਣਾਇਆ ਪਿਆ ਹੈਗਾ ਨਾ, ਹਜੇ ਉਦੋਂ ਗਰਮ ਸੀਗਾ, ਮੈਨੂੰ ਐ ਹੋ ਗਿਆ ਮੈਂ ਕਿਹਾ ਚੱਲ ਮੈਂ ਮੱਝਾਂ ਦਾ ਕੰਮ ਨਿਬੇੜ ਲਾਂ। ਤੇ ਹੁਣ ਘਿਓ ਵੀ ਪੁਣਦੇ ਆ, ਨਾਲੇ ਮੈਂ ਇੱਧਰ ਚਾਹ ਤਾਂ ਰੱਖੀ ਹੈਗੀ, ਚਾਹ ਬਣਾ ਕੇ ਪੀਨੇ ਪਹਿਲਾਂ, ਠੰਡ ਜੀ ਹੈਗੀ ਹੈ ਨਾ, ਕੰਡੇ ਤੇ ਹੋ ਜਾਂਗੇ ਕੰਮ ਕਰਨ ਨੂੰ। ਤੇ ਘਿਓ ਫਿਰ ਦੇਖਦੀ ਹੈਗੀ, ਭਾਂਡਿਆਂ ਵਿੱਚ ਪੁਣ ਕੇ ਰੱਖ ਦਾਂਗੇ ਆਪਾਂ। ਨਵੀ ਦੇ ਡੈਡੀ ਖਾਤੇ ਜੇ ਲਾਹੁਣ ਲੱਗੇ ਸੀਗੇ, ਮੈਂ ਕਿਹਾ ਚੱਲ ਮੈਂ ਚਾਹ ਬਣਾ ਕੇ ਦੇ ਆਉਣੀ ਗੀ। ਫਿਰ ਐਂ ਜੇ ਹੋ ਜਾਂਦਾ ਜਦੋਂ ਕੋਈ ਕੰਮ ਕਰਦਾ ਹੋਵੇ ਨਾ, ਵੀ ਚਾਹ ਨਾਲ ਵਧੀਆ ਜੀ ਜਿਹਾ ਲੱਗ ਜਾਂਦਾ ਗਾ ਕੰਮ ਕਰਦੇ ਦਾ। ਚਾਹ ਆਪਣੀ ਰਿੱਝ ਗਈ, ਫਿਰ ਪੀਂਦੇ ਆਂਗੇ, ਫੜਾਉਂਦੇ ਆ ਸਾਰਿਆਂ ਨੂੰ ਨਾ। ਮੈਂ ਤਾਂ ਇਕੱਲੀ ਹੋਈ ਆ ਇੱਧਰ, ਨਵੀ ਆਪਦਾ ਕਮਰੇ 'ਚ ਵਗ ਗਈ, ਉਹਦੇ ਡੈਡੀ ਅੱਡ ਬੈਠੇ ਨੇਗੇ, ਮੈਂ ਵਿਹੜੇ 'ਚ ਘਲੂੰਗੜੀ ਡਾਹੀ ਬੈਠੀ ਹੈਗੀ। ਤੇ ਮੈਂ ਕਿਹਾ ਮੇਰੇ ਤਾਂ ਅੰਦਰ ਵੜਨ ਨੂੰ ਜੀ ਨਹੀਂ ਕਰਦਾ ਹੈਗਾ, ਪਤਾ ਨਹੀਂ ਕਾਹਤੋਂ ਠੰਡ ਜਿਹੀ ਤਾਂ ਐਂ ਲੱਗੂਗਾ ਵਿਹੜੇ 'ਚ ਬੈਠੀ ਹੈ ਨਾ, ਤੇ ਬਾਹਰ ਅੰਦਰ ਜਾ ਕੇ ਤਾਂ ਐਂ ਜਿਹਾ ਹੋ ਜਾਂਦਾ, ਸਾਹ ਬੰਦ ਜਿਹਾ ਹੋ ਜਾਂਦਾ ਹੈਗਾ। ਸਰਦੀਆਂ 'ਚ ਤਾਂ ਕਾਹਨੂੰ ਬੈਠਿਆ ਜਾਂਦਾ, ਗਰਮੀਆਂ 'ਚ ਤਾਂ ਚਲੋ ਬੈਠਣਾ ਪੈਂਦਾ ਮਜਬੂਰੀ ਕਾਰਨ। ਗਿੱਲੇ ਪਏ ਸੀਗੇ ਪਹਿਲਾਂ, ਲਾਹ ਕੇ ਨਹੀਂ ਰੱਖਤੇ।
ਲਓ ਜੀ,
ਉਦੋਂ ਮੈਂ ਉਹੀ ਰੱਖਤੇ ਸੀ, ਉਦੋਂ ਫਿਰ ਥਾਂ ਨਹੀਂ ਸੀ, ਜਗ੍ਹਾ ਨਹੀਂ ਸੀ।
ਮੈਂ ਦੇਖ ਲਿਆ ਸੀਗਾ। ਆਪਾਂ ਕੱਲ ਦੀਵਾਲੀ ਦੀ ਸ਼ਾਪਿੰਗ ਕੀਤੀ, ਇੰਨੇ ਪੌਣੇ, ਇੰਨੇ ਪੌਣੇ ਲਏ ਨੇਗੇ, 6 ਪੌਣੇ ਲੈ ਲਏ। ਸਬਜ਼ੀ ਰੱਖਣ ਲੱਗੀ, ਘਰ ਤੋਂ ਮਰਵਾ ਲਈ, ਮਟਰਾਂ ਵਾਲਾ ਪੈਕਟ ਕੱਟਣ ਲੱਗੀ। ਦੀਵਾਲੀ ਤੇ ਆਪਾਂ ਬਹੁਤ ਸਾਰੀ ਸ਼ਾਪਿੰਗ ਕੀਤੀ ਹੈਗੀ ਬਈ। ਇਹ ਜ਼ਿਆਦਾਤਰ ਆਪਾਂ ਨੂੰ ਰਸੋਈ ਵਾਲੀ ਚੀਜ਼ਾਂ ਦੀ ਲੋੜ ਹੁੰਦੀ ਹੈ ਨਾ। 5-6 ਤਾਂ ਪੌਣੇ ਲੈ ਲਏ, ਪਤਾ ਨਹੀਂ ਕਾਹਤੋਂ ਇੰਨੇ ਪੌਣੇ ਲੱਗਦੇ ਨੇਗੇ। ਜਿਵੇਂ ਨਾ ਹੁੰਦਾ ਹਾੜੀ ਆਹ ਗਰਮੀਆਂ 'ਚ ਆਪਾਂ ਜੀਰੀ ਲਾਉਣ ਵੇਲੇ, ਉਦੋਂ ਜਦੋਂ ਵੀ ਰੋਟੀ ਜਾਂਦੀ ਹੈ ਜਿਹਦੇ ਘਰੇ, ਬਸ ਪੌਣਾ ਨਹੀਂ ਮੁੜ ਕੇ ਆਉਂਦਾ ਹੈਗਾ। ਫਿਰ ਮੈਂ ਤਾਂ ਹੁਣ ਇਕੱਠੇ ਕਈ ਲੈ ਲਏ ਬੀਬੀ। ਕੱਲ ਬੀਬੀ ਹੈਗੀ ਸੀ ਇੱਧਰ, ਬੀਬੀ ਨੂੰ ਭਾਈ ਖੜਾ ਲੈ, ਇੱਥੇ ਆਪਣੇ ਆਉਂਦੀ ਹੁੰਦੀ ਹੈਗੀ ਹੈ ਨਾ, ਫੀਟਰ ਜਾਂਦਾ ਹੁੰਦਾ ਹੈਗਾ, ਤੇ ਉਹਨਾਂ ਤੋਂ ਲੈ ਲਏ। ਫਿਰ ਹੁਣ ਅੱਜ ਮੈਂ ਕੱਲ ਧੋਤੇ ਸੀਗੇ ਸ਼ਾਮ ਜੇ ਨੂੰ, ਹੁਣ ਸੁਕਾ ਕੇ ਇਹਨਾਂ ਨੂੰ ਸਾਰਿਆਂ ਨੂੰ ਸਾਂਭ ਲੈਂਦੇ ਆਂਗੇ। ਘਰੇ ਆਪ ਤਾਂ ਉਹੀ ਗੱਲ ਹੈਗੀ, ਇੱਕ ਦੋ ਪੌਣੇ ਨਾਲ ਸਾਰੀ ਜਾਂਦੇ, ਜਿਹੜੇ ਵਧੀਆ ਪੌਣੇ ਨੇਗੇ ਉਹ ਸਾਰੇ ਹੀ ਵਗ ਜਾਂਦੇ ਨੇਗੇ ਰੋਟੀ ਨਾਲ ਹੀ। ਨਾ ਅਗਲੇ ਨੂੰ ਕਹਿ ਸਕਦੇ ਆਂਗੇ ਨਾ ਵੀ ਕੀ ਕਹੀਏ, ਪੌਣਾ ਕਿੱਡੀ ਕੁ ਚੀਜ਼ ਹੈਗੀ, ਔਖਾ ਬਹੁਤ ਹੋ ਜਾਂਦਾ। ਪਰ ਕੈ ਹੋ ਗਏ
6 ਨਹੀਂ ਮੈਨੂੰ ਲੱਗਦਾ।
ਸਾਰਾ ਸੈੱਟ ਵੀ ਸੀਗਾ, ਉਹ ਬੀਬੀ ਨੇ ਵਿੱਚ ਅੱਡ ਅੱਡ ਦੇ ਲੈ ਲਏ, ਕਹਿੰਦੀ ਨਹੀਂ, ਕਹਿੰਦੀ ਕੁਛ।
ਹੋਰ ਫਿਰ ਸਾਰੇ ਇੱਕੋ ਜਿਹੇ ਵੀ ਹੁੰਦੇ ਆ।
4, 5, 6, ਮੈਂ ਤਾਂ ਆਹੀ ਕਿਹਾ ਸੀ ਸਾਰੇ, ਮੈਂ ਆਹੀ ਕਲਰ ਦੇ ਲੈ ਲਾ।
ਨਾ ਸੋਹਣੇ ਨੇ।
ਇੱਕ ਇਹਦੇ ਗੁਲਗੁਲਿਆਂ ਵਾਲੀ ਝਾਰਨੀ ਮਿਲਾਈ ਸੋਹਣੀ ਸੀ। ਮੈਂ ਕਿਹਾ ਚੱਲ ਹੁਣ ਕਿਹੜਾ ਹਜੇ ਲਾਉਣੇ ਨੇ, ਜਦੋਂ ਲਾਵਾਂਗੇ ਉਦੋਂ ਲਵਾਂਗੇ। ਲਓ ਜੀ, 6 ਤਾਂ ਆਪਾਂ ਪੌਣੇ ਲਏ ਨੇ। ਇੱਕ ਭਾਈ ਸਾਡੀ ਟਰੇਆਂ ਟੁੱਟ ਗਈਆਂ ਸੀਗੀਆਂ। ਕੋਈ ਵੀ ਚੀਜ਼ ਲੈ ਲਓ 100 ਦੀ, ਸੇਲ ਵਾਲਾ ਕੰਮ ਸੀਗਾ। ਜਿਵੇਂ 99 ਰੁਪਈਏ ਵਾਲੀ ਆਪਾਂ ਚੀਜ਼ ਮੈਂ 99 ਦੀ ਲੈ ਕੇ ਆਉਂਦੇ ਹੋਣਗੇ, 1 ਰੁਪਿਆ ਕੱਢ ਲੈਂਦੇ ਹੋਣਗੇ, ਨਹੀਂ ਹੋਊਗਾ। ਦੋ ਆਹ ਬੋਟੀਆਂ ਜਿਹੀਆਂ ਲਈਆਂ ਨੇਗੀਆਂ, ਜਿਵੇਂ ਸਬਜ਼ੀ ਸੁਬਜ਼ੀ ਕੱਟਦੇ ਨਾ ਔਖਾ ਹੋ ਜਾਂਦਾ ਸੀ ਛਿਲਕਾ ਪਾਉਣ ਨੂੰ। ਮੈਂ ਕਦੇ ਥਾਲ 'ਚ ਪਾ ਲਿਆ, ਕਦੇ ਕਸ 'ਚ ਪਾ ਲਿਆ, ਇੰਝ ਕਰੀ ਜਾਂਦੀ ਹੁੰਦੀ।
ਇੱਕ ਹੈ ਕਿ ਦੋ ਨੇ? ਇੱਕ ਹੈ ਤਾਂ।
ਇੱਕ ਉਧਰ ਪਈ ਛਿਲਕਾ ਪਾਤਾ ਅੱਜ। ਇੱਕ ਆ ਮੈਂ ਸਟੀਲ ਬੁਰ ਲਿਆ ਹੈਗਾ ਨਾ, ਸਟੀਲ ਬੁਰਸ਼, ਆਪਣੇ ਆਹ ਸੈਲਫਾਂ ਵਗੈਰਾ ਸਾਫ਼ ਕਰਨ ਵਾਸਤੇ, ਭਾਂਡੇ ਭੁੰਡੇ ਸਾਫ਼ ਕਰਨ ਵਾਸਤੇ ਇਹ ਵਧੀਆ ਰਹਿੰਦਾ ਹੈਗਾ।
ਸ਼ੁਰੂਆਤ ਕਰਦੇ।
ਦੂਜਾ ਬੁਰਸ਼ ਉਹਦੀ ਉਹ ਹੋ ਜਾਂਦਾ ਹੈਗਾ, ਟੁੱਟ ਜਾਂਦਾ, ਬਾਕੀ ਉਹਦੇ ਤਾਰਾਂ ਹੀ ਵਿੱਚ ਰਹਿ ਜਾਂਦੀਆਂ ਨੇਗੀਆਂ।
ਤਾਰਾਂ 'ਚ ਚੀਜ਼ ਫਸ ਜਾਂਦੀ, ਕੱਢਣੀ ਔਖੀ ਆ ਫਿਰ।
ਹਾਂ, ਇਹ ਕਹਿੰਦੇ ਧੋ ਕੇ ਉਹੋ ਜਿਹੀ ਹੋ ਜਾਂਦਾ। ਫਿਰ ਮੈਂ ਦੋ ਤਿੰਨ ਲੈ ਲਏ, ਮੈਂ ਕਿਹਾ ਚੱਲ ਵੀ ਵਧੀਆ ਲੱਗਦੇ ਨੇਗੇ ਭਾਂਡੇ ਭੁੰਡੇ ਸਾਫ਼ ਕਰਨ ਨੂੰ ਨਾ, ਸੈਲਫ ਵਗੈਰਾ ਸਾਫ਼ ਕਰਨ ਨੂੰ।
ਇਹ ਖਰਾਬ ਵੀ ਛੇਤੀ ਆ, ਖਰਾਬ ਵੀ ਨਹੀਂ ਹੁੰਦਾ ਤਾਰਾਂ ਦੀਆਂ।
ਇਹ ਆਪਾਂ ਹੋਰ ਤਾਂ ਨਹੀਂ ਆਪਾਂ ਕੁਛ ਲਿਆ ਕੱਲ੍ਹ?
ਨਾ ਬਸ।
ਬਸ ਇਹੀ ਲਿਆ ਸੀਗਾ। ਕੱਲ ਸ਼ਾਮ ਜੇ ਨੂੰ ਲਈ ਸੀ। ਪਹਿਲਾਂ ਮੈਂ ਕੱਪੜਾ ਲੀੜਾ ਸਾਂਭਿਆ ਸਾਰਾ ਪ੍ਰੈਸ ਕਰ ਕਰ, ਫਿਰ ਉਸ ਤੋਂ ਬਾਅਦ ਵਿੱਚ ਉਹ ਭਾਈ ਖੜਾ ਲਿਆ, ਫਿਰ ਕਿੰਨਾ ਟਾਈਮ ਉੱਥੇ ਲੱਗ ਗਿਆ, 400-500 ਰੁਪਏ ਲਾਏ ਨੇ।
ਕੱਲ ਮਿੰਟ 'ਚ ਹੀ।
ਇੱਕ ਉਹ ਲਿਆ ਆਪਾਂ ਨੀ ਝਾੜੂ ਵਾਲਾ ਸਾਫ਼ ਕਰ।
ਹਾਂ, ਉਹ ਮਾਸੀ ਨੇ ਜਾਲੇ ਸਾਫ਼ ਕਰਨਾ, ਉਹ ਮਾਸੀ ਨੇ ਲਿਆ ਸੀਗਾ ਇੱਕ, ਮੈਨੂੰ ਲੈ ਕੇ ਦੇਗੀ, ਕਹਿੰਦੀ ਫਿਰ ਤੂੰ ਨਹੀਂ ਮੇਰਾ ਚੱਕੇਂਗੀ, ਹੱਸਣ ਲੱਗ ਗਈ। ਲੈ ਕੇ ਆਪ ਗਈ ਸੀ ਸਾਡਾ ਤੇ ਉਹ ਟੁੱਟ ਗਿਆ, ਮੈਨੂੰ ਕਹਿੰਦੀ ਤੁਹਾਡੇ ਵਾਲਾ ਟੁੱਟਿਆ ਪਿਆ, ਕਹਿੰਦੀ ਨਹੀਂ ਤੂੰ ਮੇਰੇ ਵਾਲਾ ਚੱਕੇਂਗੀ, ਕਹਿੰਦੀ ਤੈਨੂੰ ਵੀ ਲੈ ਜਾਂਦੀ ਆ।
ਫਾਇਦਾ ਸੋਚਿਆ ਫਿਰ।
ਤੇ ਮੈਂ ਚੱਲ ਲੈ ਕੇ ਦੇ ਦੇ ਨਾ, ਵੀ ਐ ਹੋ ਜਾਂਦਾ ਕਿ ਮੈਂ ਹੁਣ ਤਾਂ ਮੈਂ ਸਾਫ਼ ਕਰ ਲਿਆ, ਵੀ ਜਦੋਂ ਆਪਾਂ ਸਾਫ਼ ਸਫਾਈ ਕਰਦੇ ਉਦੋਂ ਕਈ ਵਾਰ ਚੀਜ਼ ਕੋਲੇ ਹੁੰਦੀ ਨੀਗੀ, ਫਿਰ ਚਲ ਉਹ ਲੈ ਕੇ ਦੇਗੀ, ਕੋਨੇ ਲੈ ਲਿਆ, ਵੀ ਸੌਖਾ ਹੋ ਜਾਂਦਾ ਗਾ। 500-600 ਰੁਪਇਆ ਲੱਗ ਗਿਆ, 200 ਆਪਾਂ ਉਹਨਾਂ ਦਾ ਪਹਿਲਾਂ ਦੇਣਾ ਸੀਗਾ।
ਕਿੰਨਾਂ ਦਾ?
ਉਧਰ ਬੀਬੀ ਕਾ।
ਅੱਛਾ।
200 ਬੀਬੀ ਨੂੰ ਹੋਰ ਦਿੱਤਾ, 600 ਰੁਪਇਆ ਲੱਗ ਗਿਆ। ਤੇ ਹੁਣ ਆਪਾਂ ਸਬਜ਼ੀ ਰੱਖ ਲਈ ਆਲੂ ਮਟਰ, ਅੱਜ ਆਪਣੇ ਰਿਸ਼ਤੇਦਾਰ ਆ ਰਹੇ ਨੇਗੇ ਤੇ ਫਿਰ ਆਪਾਂ ਤੁਹਾਨੂੰ ਉਹਨਾਂ ਨੂੰ ਵੀ ਮਿਲਾਵਾਂਗੇ। ਉਹਨਾਂ ਦਾ ਫੋਨ ਆ ਗਿਆ, ਫਿਰ ਮੈਨੂੰ ਸਬਜ਼ੀ ਦੀ ਫਿਕਰ ਪਈ, ਮੈਂ ਕਿਹਾ ਚਲ ਮੈਂ ਪਹਿਲਾਂ ਪਹਿਲਾਂ ਸਬਜ਼ੀ ਬਣਾ, ਫਿਰ ਐ ਹੁੰਦਾ ਨਾ ਵੀ ਆਉਣਗੇ ਆਪਾਂ, ਅਗਲਾ ਵੀ ਕਹਿੰਦਾ ਜੀ ਕਰਕੇ ਆਏ ਨੇਗੇ ਵੀ ਆਪਾਂ ਉੱਥੇ ਚੱਲੀਏ ਨਾ, ਵੀ ਚੱਲ ਆਪਾਂ 2 ਮਿੰਟ ਬੈਠਾਂਗੇ, ਗੱਲਾਂ ਸੁਣਾਂਗੇ ਉਹਨਾਂ ਦੀਆਂ। ਤੇ ਮੈਨੂੰ ਤਾਂ ਐ ਸੀ ਮੈਂ ਕਿਹਾ ਵਿਆਹ ਲੈ ਕੇ ਆਉਂਦੇ ਹੋਣਗੇ, ਵਿਆਹ ਨਹੀਂ ਹਜੇ ਲੈ ਕੇ ਆਉਂਦੇ ਹੈਗੇ, ਮਾਮੀ ਹੁਰੀ ਆਉਂਦੇ ਨੇਗੇ ਤੇ ਉਹ ਵੈਸੇ ਹੀ ਮਿਲਣ ਆਉਂਦੇ ਨੇ, ਕਹਿੰਦੇ ਸਾਡਾ ਜੀ ਨਹੀਂ ਲੱਗਿਆ, ਕਹਿੰਦੇ ਅਸੀਂ ਆਖਿਆ ਵੀ ਚੱਲ ਆਪਾਂ ਦਿਆਲਗੜ੍ਹ ਜਾ ਆਉਂਦੇ ਹੈਗੇ। ਅਸੀਂ ਆਪਦੇ ਸਾਰੇ ਕੰਮ, ਬੀਬੀ ਨੇ ਮੈਨੂੰ ਪੁੱਛਿਆ, ਕਹਿੰਦੀ ਕੋਈ ਕੰਮ ਤਾਂ ਨਹੀਂ ਕਰਦੀ, ਕਹਿੰਦੀ ਫਟਾਫਟ ਵਿਹਲੀ ਹੋ ਜਾ। ਮੈਂ ਕਿਹਾ ਨਹੀਂ, ਮੈਂ ਤਾਂ ਸਾਰੇ ਕੰਮ ਨਿਬੇੜੀ ਬੈਠੀ ਹਾਂ, ਅੱਜ ਫ੍ਰੀ ਹੋਈ ਹਾਂ। ਪਹਿਲਾਂ ਅੱਜ ਅਸੀਂ ਜਾਣ ਦੀ ਸਲਾਹ ਕਰਦੇ ਸੀ ਸੰਧਾਰਾ ਲੈ ਕੇ ਗਾਹਾਂ, ਜਦੋਂ ਅਸੀਂ ਕੱਲ ਤਾਂ ਮੈਂ ਫੋਨ ਕਰਨਾ ਭੁੱਲ ਗਈ ਅਮਨੀ ਨੂੰ, ਜਦੋਂ ਅੱਜ ਸਵੇਰੇ ਫੋਨ ਕਰਿਆ ਉਦੋਂ ਉਹ ਵਗ ਗਿਆ ਆਪਦਾ ਕੱਪੜਾ ਲੀੜਾ ਲੈਣਾ ਨਾ, ਤੇ ਫੇਰ ਕਹਿੰਦੇ ਸਾਨੂੰ ਸ਼ਾਮ ਹੋ ਜਾਊਗੀ, ਫਿਰ ਮਹਾਂ ਵੀ ਐਂ ਤਾਂ ਅਗਲੇ ਨੂੰ ਆ ਕੇ ਵੀ ਔਖਾ ਹੋ ਜਾਂਦਾ ਜੇ ਆਪਾਂ ਗਏ ਨਾ। ਤੇ ਹੁਣ ਕੱਲ ਤੇ ਗੱਲ ਰੱਖਤੀ, ਨਾਲੇ ਤਾਂ ਅੱਜ ਸਾਡਾ ਸਾਰਾ ਦਿਨ ਐਂ ਲੰਘ ਗਿਆ। ਚੱਲ ਹੁਣ ਉਹ ਆ ਜਾਣਗੇ, ਮੂਡ ਜਿਹਾ ਮਾੜਾ ਜਿਹਾ ਸੈੱਟ ਹੋ ਜਾਊਗਾ। ਉਧਰੋਂ ਨਵੀਂ ਦੇ ਡੈਡੀ ਕਹੀ ਜਾਂਦੇ ਨੇਗੇ, ਕਹਿੰਦੇ ਸਾਰਾ ਦਿਨ ਮੇਰਾ ਬੇਕਾਰ ਕਰਾਤਾ, ਕਹਿੰਦੇ ਮੈਂ ਪਰਨਾ ਨਹੀਂ ਬੰਨਿਆ, ਮੈਨੂੰ ਐ ਸੀ ਮੈਂ ਜਾਊਂਗਾ, ਮੈਂ ਉਹਦੀ ਪਰਨਾ ਬੰਨੂ ਨਾ ਕੇ, ਕਹਿੰਦੇ ਮੈਂ ਨਾ ਮੈਂ ਉਧਰ ਦਾ ਨਾ ਉਧਰ ਦਾ, ਨਾ ਰੇ ਆਇਆ ਸੀ ਨਾ ਕਹਿੰਦੇ ਉਹ ਲਿਆ ਸਕਿਆ। ਅੱਜ ਮੇਰਾ ਕਹਿੰਦੇ ਕੋਈ ਕੰਮ ਨਹੀਂ ਬਣਿਆ, ਮੈਂ ਕਿਹਾ ਮੇਰਾ ਵੀ ਨਹੀਂ ਹੈਗਾ, ਸਾਰਾ ਦਿਨ ਐਂ ਆਲੇ ਮਟੋਲੇ ਕਰਦੀ ਤੇ ਲੰਘ ਗਿਆ। ਚੱਲ ਹੁਣ ਜਦੋਂ ਆ ਕੇ ਮਾੜਾ ਜਿਹਾ ਐਂ ਹੋ ਜਾਊਗਾ ਫਿਰ ਹਨਾ, ਮਨ ਜਾ ਉਹ ਹੋ ਜਾਂਦਾ ਹੈਗਾ, ਨਹੀਂ ਬੇਕਾਰ ਹੀ ਸੀ ਦਿਨ। ਨੰਨਾ ਪੈਂਦਾ ਜਿਹੜਾ ਕਹਿੰਦੇ ਚੰਗਾ ਹੀ ਹੁੰਦਾ ਹੁੰਦਾ ਹੈਗਾ ਨਾ, ਤੇ ਪਤਾ ਨਹੀਂ ਉਹਨਾਂ ਨੂੰ ਮਿਲਣ ਕਰਕੇ ਨੰਨਾ ਪੈ ਗਿਆ, ਨਹੀਂ ਜੇ ਪਹਿਲਾਂ ਫੋਨ ਕਰ ਲੈਂਦੇ ਕਿਉਂ ਉਹ ਰਹਿ ਜਾਂਦੀਆਂ ਤੇ ਫਿਰ ਅੱਜ ਅਸੀਂ ਉੱਥੇ ਵਗ ਜਾਂਦੇ, ਫਿਰ ਅਸੀਂ ਉਹਨਾਂ ਨੂੰ ਮਿਲ ਨਹੀਂ ਸਕਦੇ ਸੀਗੇ ਨਾ। ਜੋ ਕੁਛ ਕਰਦਾ ਪਰਮਾਤਮਾ ਵਧੀਆ ਕਰਦੇ ਨਾ, ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਕਹਿ ਦਿੰਦੇ ਵੀ ਮਾੜਾ ਹੋ ਗਿਆ। ਤੇ ਵੈਸੇ ਦਿਨ ਤਾਂ ਸਾਡਾ ਬੇਕਾਰ ਜਿਹਾ ਲੱਗਿਆ, ਚਲ ਉਹ ਵੀ ਵਧੀਆ ਹੀ ਹੋਇਆ ਇਹ ਵੀ। ਤੇ ਚਲੋ ਇਹ ਹੁਣ ਮੈਂ ਸਬਜ਼ੀ ਦੇਖਦੀ, ਨਾਲ ਚਾਹ ਬਣਾਉਣੀ ਹੈਗੀ ਨਾ। ਚਾਹ ਅੱਜ ਮੈਂ 10 ਵਜੇ ਚਾਹ ਬਣਾ ਲਈ, ਉਦੋਂ ਮੈਂ ਇਕੱਲੀ ਪੀ ਕੇ ਹਟ ਗਈ, ਦੁਕਾਨ 'ਚ ਕੋਈ ਆ ਗਿਆ, ਜਦੋਂ ਮੈਂ ਚਾਹ ਲੈ ਕੇ ਗਈ ਫਿਰ ਮੈਂ ਵਾਪਸ ਆ ਗਈ। ਨਾਲੇ ਤਾਂ ਕਿਸੇ ਨੇ ਪੀਤੀ ਨਹੀਂ ਹੈਗੀ, ਨਾ ਪਾਪਾ ਜੀ ਨੇ ਪੀਤੀ, ਪਾਪਾ ਜੀ ਪਿੰਡ 'ਚ ਹੀ ਤੁਰੇ ਫਿਰਦੇ ਨੇ ਅੱਜ, ਪਤਾ ਨਹੀਂ ਕੀ ਕਰਦੇ। ਤੇ ਨਾ ਨਵੀ ਦੇ ਡੈਡੀ ਨੇ ਪੀਤੀ, ਨਾ ਨਵੀ ਨੇ ਪੀਤੀ, ਕੱਲੀ ਨੇ ਪੀ ਲਈ, ਬਾਕੀ ਉਹ ਵੀ ਪਈ ਹੈਗੀ। ਹੁਣ ਉਧਰ ਪਾਉਣੀ ਆ ਉਹਨੂੰ। ਹੁਣ ਵੀ ਦੁਪਹਿਰ ਦੀ ਚਾਹ ਕੋਈ ਪੀਣ ਵਾਲਾ ਨਹੀਂ ਹੈਗਾ। ਮੈਂ ਉਡੀਕੀ ਜਾਂਦੀ ਸੀ, ਮੈਂ ਕਿਹਾ ਜੇ ਪਾਪਾ ਜੀ ਤੇ ਨਵੀ ਦੇ ਡੈਡੀ ਆ ਜਾਣ ਤਾਂ ਫਿਰ ਮੈਂ ਚਾਹ ਹੋਰ ਬਣਾ ਲਾਂ ਨਾ, ਤੇ ਇਕੱਲੇ ਜੇ ਬਣਾ ਕੇ ਫਿਰ ਜੀ ਨਹੀਂ ਕਰਦਾ ਹੈਗਾ। ਮੈਂ ਤਾਂ 10 ਵਜੇ ਵੀ ਪੀ ਹਟੀ, ਵਾਰੀ ਵਾਰੀ ਕਿੱਥੇ ਇਕੱਲੀ ਪੀ ਜਾਊਂਗੀ। ਤੇ ਹੁਣ ਆਪਾਂ ਸਮਾਨ ਮੰਗਾਇਆ ਸੀਗਾ, ਮੈਨੂੰ ਲੱਗਦਾ ਆ ਗਏ ਨਾ।
ਕਿਹੜਾ? ਅੱਛਾ, ਡੈਡੀ।
ਉਹਨਾਂ ਵਾਸਤੇ। ਹਾਂ, ਚੱਲ ਵਧੀਆ ਜੀ, ਲੈ ਆਏ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਸਾਂਭਦੇ ਹਾਂ ਕਿਸੇ ਢੋਲੀ 'ਚ, ਸਟੀਲ ਦੀ ਢੋਲੀ 'ਚ ਪਾ ਕੇ ਰੱਖ ਦਿੰਦੀ ਆ। ਚੱਕ ਕੇ ਚੀਜ਼ ਵਰਤੀ ਜਾਂਦੇ ਨਾ, ਖੇਤ ਬੰਨੇ ਵੀ ਜਾਂਦੀ ਸੁੱਖ ਨਾਲ। ਚਲੋ ਹੁਣ ਤਾਂ ਵੀ ਸਰਦੀ ਸਰਦੀ ਕਾਹਨੂੰ ਜਾਂਦੀ ਹੈਗੀ, ਫਿਰ ਵੀ ਘਰੇ ਚੀਜ਼ ਚਾਹੀਦੀ ਹੈਗੀ।
ਦਿਨ ਬੇਕਾਰ, ਦਿਨ ਸੁਸਤ ਹੋ ਗਏ। ਮੈਂ ਤਾਂ ਘੰਟਾ ਪੈ ਵੀ ਹਟੀ, ਮੈਂ ਤਾਂ ਜੋ ਸੁੱਤੀ। ਚਾਚੇ ਨੇ ਆ ਕੇ ਜਗਾਇਆ, ਕਹਿੰਦਾ ਜਦੋਂ ਉਹਨਾਂ ਨੇ ਬਾਜਾਂ ਜੀ ਮਾਰੀਆਂ, ਭਈ ਘਰੇ ਨਹੀਂ ਕੋਈ ਹੈਗਾ। ਮੈਂ ਸੁੱਤੀ ਪਈ।
ਕੌਣ ਸੀਗਾ?
ਚਾਚਾ ਸੀ ਉਧਰੋਂ ਬਾਂਗ ਪਾਉਂਦਾ।
ਅੱਛਾ।
ਤੇ ਮੈਂ ਤਾਂ ਫੇਰ ਉੱਠੀ, ਇਹਨੇ ਬੀਬੀ ਦਾ ਫੋਨ ਆ ਗਿਆ। ਚਲੋ ਜੀ, ਹੁਣ ਆਪਾਂ ਫੇਰ ਮਿਲਦੇ ਹਾਂ। ਹੁਣ ਬਣਾਉਂਦੇ ਹਾਂ ਚਾਹ, ਇਕੱਠੇ ਹੋਈ ਜਾਂਦੇ ਕਿ ਹੁਣ ਚਾਹ ਬਣਾ ਕੇ ਪੀਂਦੇ ਸਾਰੇ।
ਮੈਨੂੰ ਤਾਂ ਫਿਰ ਆਪ ਨੇ ਇੱਕ ਦਿਨ ਪਹਿਲਾਂ ਦੱਸਿਆ।
ਉਹ ਤਾਂ ਮੰਮੀ ਨੇ ਉਹ ਵੀਡੀਓ ਦੇਖ ਲਈ ਸਟੇਟਸ ਵਾਲੀ, ਕਹਿੰਦੇ ਇਹ ਤਾਂ ਕੈਨੇਡਾ ਕੁਲਦੀਪ ਆ ਵੀਡੀਓ ਪਾਈ ਹੋਈ ਆ। ਮੈਂ ਜਦੋਂ ਦੇਖੀ, ਮੈਂ ਕਿਹਾ ਇਹ ਤਾਂ ਕੈਨੇਡਾ ਹੈ ਨਹੀਂ।
ਆ ਦੂਜੇ ਬੰਦੇ ਨੂੰ ਕੀ ਪਤਾ ਹੈ?
ਹਾਂ।
ਬਸ ਕਈ ਤਾਂ ਜਹਾਜ਼ ਦੇਖ ਕੇ ਕਹਿੰਦੇ ਸੀਗੇ।
ਫਲੈਟ ਦਾ ਹੀ ਪਤਾ ਲੱਗ ਜਾਂਦਾ। ਲੋਕਲ ਫਲਾਈਟ ਤੇ ਇੰਟਰਨੈਸ਼ਨਲ ਫਲਾਈਟ ਦਾ ਬੜਾ ਫਰਕ ਆ। ਜਿਹੜੇ ਬੰਦੇ ਫਲਾਈਟ ਚੜੇ ਨੂੰ ਉਹਨੂੰ ਪਤਾ ਲੱਗ ਗਿਆ।
ਹਾਂ, ਕਈਆਂ ਨੇ।
ਲੱਭੀ ਜਿਹੜਾ ਦੀ ਲੱਭੀ ਨੇ ਮੈਨੂੰ ਮੈਸੇਜ ਕਰਨਾ, ਕਹਿੰਦਾ ਲੋਕਲ ਫਲਾਈਟਾਂ ਵੀ ਕੈਨੇਡਾ ਜਾਣ ਲੱਗੀ ਆ।
ਹਾਂ।
ਉਹ ਰੰਗ ਦਾ ਫਰਕ ਹੁੰਦਾ ਰੰਗ ਦਾ ਹੀ ਫਰਕ ਹੈ।
ਲੱਭੀ ਕਹਿੰਦਾ ਅੰਦਰੋਂ ਬੜਾ ਉਹ ਤਿੰਨ ਨੇ, ਇਹਦੇ ਦੋ ਹੀ ਹੁੰਦੀਆਂ ਨੇ।
ਹਾਂ ਹਾਂ, ਦੋ ਹੀ ਹੁੰਦੀ ਆ।
ਉਹਦੇ ਇੱਕ ਵਿਚਾਲੇ ਵੀ ਸੀਟਾਂ ਹੁੰਦੀਆਂ ਨੇ, ਜਿਹੜੀ ਇੰਟਰਨੈਸ਼ਨਲ ਹੁੰਦੀ ਆ ਲਾਈਮਾਂ ਦੇ ਹੁੰਦੇ ਨੇ, ਜਿਹੜੇ ਰਾਮਾਂ ਲਾਮਾ ਦੇ ਹੁੰਦੇ ਨੇ।
ਹਾਂ,
ਉਹ ਤਾਂ ਕਈ ਹੁੰਦੀਆਂ ਨੇ।
ਹਾਂ, ਉਹਦੇ ਕਈ ਹੁੰਦੀਆਂ ਨੇ, ਵੱਡੀ ਹੁੰਦੀ ਆ ਉਹ ਫਲਾਈਟ।
ਜਿਹੜੇ ਤਿੰਨ ਚਾਰ ਵਾਰੀ ਜਹਾਜ਼ 'ਚ ਚੜੇ ਨੇ ਉਹਨਾਂ ਨੂੰ ਤਾਂ ਪਤਾ ਹੈ ਵੀ ਇਹ ਜਹਾਜ਼
ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੰਟਰਨੈਸ਼ਨਲ ਆ ਕਿ ਲੋਕਲ ਆ।
ਹੋਰ ਵੀ ਕਿਸੇ ਨੇ ਕਿਹਾ ਸੀਗਾ ਵੀ ਇਹ ਜਹਾਜ਼ ਉਹ ਨਹੀਂ ਹੈਗਾ ਸੀਗਾ, ਇਹ
ਹੀ ਨਹੀਂ ਉਹ।
ਨਾ।
ਕੈਨੇਡਾ ਨਹੀਂ ਹੈਗਾ ਸੀਗਾ, ਪਤਾ ਨਹੀਂ ਕਿਹਨੇ ਕਿਹਾ ਸੀਗਾ।
ਕਿੱਡੀ ਗੱਲ ਫੈਲਾਤੀ ਹੁਣ ਤਾਂ ਜਾਈ
ਹਾਂ।
ਮੈਂ ਤਾਂ
ਆਵੇ।
ਮੈਨੂੰ
ਮੈਂ ਤਾਂ ਦੇਖ ਲਈ ਸੀ ਉਹ ਜਿਹੜੀ
ਨਹੀਂ, ਮੈਂ ਵੀ ਕਿਹਾ, ਮੈਂ ਕਿਹਾ 10 ਦਿਨ ਲਈ ਕੀ ਜਾਊਗਾ, ਕਹਿੰਦੇ ਕੰਪਨੀ ਮਿਲਣ
ਉਹ ਕਿਸ਼ਤੀ ਜੀ ਚ।
ਆਪਦੇ ਕੰਪਨੀ ਵੱਲ ਖੋਂਦੀ, ਕੰਪਨੀ ਵੱਲੋਂ
ਜਾਊਗਾ।
ਜੇ ਹੁਣ ਮੈਂ ਜਾਂਦਾ, ਮੈਂ ਕੰਪਨੀ ਵਾਲਿਆਂ ਨੂੰ
ਜਾ ਕੇ ਆਏ ਨੇ।
ਮਹੀਨੇ ਵਾਸਤੇ ਤਾਂ ਜਾਊ।
ਕਹਿੰਦਾ ਵੀ ਟਿਕਟ ਕਰਾ ਦਿਓ, ਮੈਂ ਤਾਂ ਉੱਥੇ ਹੀ ਰਹੂੰਗਾ, ਤੁਸੀਂ ਮੁੜ ਆਇਓ।
10 ਦਿਨ ਲਈ ਤਾਂ ਕੌਣ ਜਾਂਦਾ।
ਹੂੰ।
ਇਹ ਤਾਂ ਮੈਂ ਤਾਂ ਕਹਿੰਦਾ ਮਰਜ਼ੀ।
ਫੇਰ ਤਾਂ ਠੀਕ ਸੀਗਾ, ਉਹਨੇ ਦਿਨਾਂ ਦਾ ਟੂਰ ਉਹਨਾਂ ਨਾਲ ਬਾਅਦ ਚ ਆਪਦਾ ਰਹਿ ਜਾਂਦਾ।
ਹੂੰ। ਹਾਂ, ਬਾਕੀ ਸਿੰਦੇ ਕੋਲੇ।
ਮੈਨੂੰ ਤਾਂ ਚਾਚਾ ਤੇ ਮੇਰੇ ਪੋਤੇ ਨੂੰ ਮਿਲ ਕੇ ਆਊ।
ਬੀਬੀ ਰੋਜ਼ ਕਹਿੰਦੇ ਘਰੇ, ਕਹਿੰਦੇ ਕੁਛ ਬਣਾ ਤਾਂ ਦਿਓ ਸਿਕੰਦਰ ਵਾਸਤੇ। ਮਹਾ ਨਹੀਂ, ਇੰਨਾ ਵਜਨ ਨਹੀਂ ਲੈ ਕੇ ਜਾਣਾ ਹੈਗਾ।
ਤੁਸੀਂ ਵੀ ਤੁਸੀਂ ਵੀ ਤਾਂ।
ਉਹ ਜਿੱਦੇ ਮੈਨੂੰ ਇਹਨੇ ਦੱਸਿਆ, ਕਹਿੰਦੀ ਕਿ ਛਿੰਦਾ ਜਾਊਗਾ ਆ ਕੇ, ਕਿ ਛਿੰਦੇ ਕੋਲੇ ਜਾਊਗਾ ਕੁਲਦੀਪ, ਤਾਂ ਮੈਂ ਕਿਹਾ ਐਵੇਂ ਮਾਂ ਨੂੰ ਹੀ ਮਸਕਰੀ ਕਰੀ ਜਾਂਦਾ ਉਹ। ਮੈਂ ਕਿਹਾ ਲੈਣਾ ਨਾ ਦੇਣਾ, ਮੈਂ ਕਿਹਾ ਤੈਨੂੰ ਕੌਣ ਕਹਿੰਦਾ ਹੈ? ਕਹਿੰਦੀ ਹੋਰ ਹੁਣ। ਮੈਂ ਕਿਹਾ ਨਾ, ਝੂਠ ਹੈ ਇਹ।
ਨਹੀਂ ਤੇ ਮੈਨੂੰ ਇਹੋ ਕਰੀ ਰੱਖਿਆ।
ਮੈਂ ਕਿਹਾ ਮੈਨੂੰ ਪਤਾ ਹੀ ਨਾ ਲੱਗਦਾ, ਮੈਂ ਕੋਲੇ ਰਹਿਣਾ।
ਨਹੀਂ, ਉਹ ਨਾ ਆਏ ਹੋ ਗਿਆ ਵਾ। ਅਸੀਂ ਕਹਿੰਦੇ ਵੀ ਟੂਰ ਤੇ ਜਾਣਗੇ, ਕਹਿੰਦੀ ਕਾਹਤੇ ਜਾਣਗੇ? ਅਸੀਂ ਆਖਿਆ ਵੀ ਫਲਾਈਟ ਵੀ ਬੁੱਕ, ਹਾਂ ਟਿਕਟ ਬੁੱਕ ਕਰਾਈ ਹੋਈ ਹੈਗੀ। ਇਹਨਾਂ ਨੂੰ ਆਇਆ ਹੋਗਾ ਬਸ ਵੀ ਟਿਕਟ ਉੱਥੇ ਦੀ ਬੁੱਕ ਹੋਊ, ਹੋਰ ਤਾਂ ਕਿਤੇ
ਆ ਦੇ ਜਿਹੜਾ ਦੂਜੇ
ਅੱਗੇ ਫੜਾਈ ਤਾਂ ਦਾਦੀ।
ਜਾਂਦੇ।
ਨਹੀਂ, ਆ ਦੂਜੇ ਇਹਨਾਂ ਨੂੰ ਦੇ।
ਇਹ ਕੋਈ ਨਾ ਲੈਣਗੇ, ਨਹੀਂ ਮੂੰਹ ਤੇ ਪਏ ਨੇ ਆ, ਖਾ ਲੈਣਗੇ।
ਵੀ ਟਿਕਟ ਇਹਨਾਂ ਨੇ ਉਹੀ ਬੁੱਕ ਕਰਾਈ ਹੈ, ਬਸ ਐਂ ਹੋ ਗਿਆ। ਅਸੀਂ ਮੋੜ ਕੇ ਆਏ ਨਹੀਂ ਕਿਹਾ ਹੈਗਾ, ਅਸੀਂ ਆਖਿਆ ਦੇਖਾਂਗੇ ਭਲਾ ਵੀ ਕੀ ਕਹਿਣਗੇ।
ਨਹੀਂ ਤਾਂ ਇਹ ਉੱਥੇ ਬੈਠੀ ਨੂੰ ਆਇਆ ਆਖਿਆ ਮੈਨੂੰ ਕਿ ਤੇਰਾ ਮੁੰਡਾ ਤੇ ਕੈਨੇਡਾ ਜਾ ਰਿਹਾ। ਮੈਂ ਕਿਹਾ ਚੱਲ ਭਾਈ ਜਮਾ ਕਿਵੇਂ ਕਹਿੰਦੀ ਕੱਲ ਕਬੂਤਰੋਂ ਜਾਂਦੇ ਹੋਣਗੇ ਚੱਲ।
ਚਲੋ ਹੁਣ ਕਹਿ ਤਾ, ਹੁਣ ਫਿਰ ਛੇਤੀ ਜਾਣਗੇ।
ਹਾਂ,
ਉਧਰੋਂ
ਇਹ ਤਾਂ ਬਈ ਬਾਹਲੀਆਂ ਉਹ ਕਰਦਾ ਹੈਗਾ ਤੜੀਆਂ ਤੜਾਉਂਦੇ ਵੀ ਮੈਂ ਜਾਣਾ ਜਾਣਾ, ਜਾਣ ਨਹੀਂ ਦਿੰਦੇ ਫਿਰ ਅਸੀਂ।
ਖੀਵੇ ਦੇ ਜਿਹੜੇ ਦਵਾਈ ਲੈ ਜਾਂਦੇ ਹੁੰਦੇ ਤੇ ਵਿਚਾਰੇ, ਉਹ ਆ ਕੇ
ਇਹ ਦੁਕਾਨ ਕਰਕੇ
ਕਿਉਂ?
ਮੈਨੂੰ ਕਹਿੰਦੇ,
ਆ।
ਸਿਕੰਦਰ ਕਹਿੰਦਾ ਮੈਨੂੰ ਔਖਾ ਹੈਗਾ।
ਤਾਇਆ ਹੁਣ ਤੂੰ ਕਿਵੇਂ ਦਵਾਈ ਦੇਵੇਂਗਾ, ਹੁਣ ਤਾਂ ਤੇਰਾ ਫੋਨ ਨਹੀਂ ਲੱਗਣਾ।
ਕਹਿੰਦਾ ਫਿਰ ਮੈਨੂੰ ਉੱਥੇ ਕਮਰਾ ਛੱਡਣਾ ਪਊ, ਫਿਰ ਮੈਂ ਹੋਰ ਕਿਤੇ ਨਾਲ, ਕਹਿੰਦਾ ਜਾਂ ਤਾਂ ਤੁਸੀਂ ਵੀ ਆ ਜਾਇਓ।
ਮੈਂ ਕਿਹਾ ਮੈਂ ਤਾਂ ਕੈਨੇਡਾ 'ਚ ਵੀ ਲਾ ਲੈਣਾ ਹੁੰਦਾ। ਕਹਿੰਦੇ ਅੱਛਾ। ਮੈਂ ਕਿਹਾ ਹੁਣ ਪੁੱਛ ਲੈਣੇ ਆਪਾਂ ਤੋਂ ਵੀ ਕਿਹੜੀ ਦਵਾਈ ਲੈਣੀ ਹੈ।
ਹੂੰ
ਕਹਿੰਦਾ ਫਿਰ ਔਖਾ ਹੋ ਜਾਂਦਾ।
ਆਏ ਹੁਣ ਤਾਂ ਟਿਕਿਆ ਜਾ ਬੈਠਾ ਵਿਚਾਰਾ ਹਨਾ।
ਹੂੰ।
ਫਿਰ ਖਾਸਾ ਕੁਛ ਕਰਨਾ ਪਊ।
ਹੋਰ ਭੰਨ ਤੋੜ ਜੀ ਕਰਨੀ ਹੋਊ, ਕਹਿੰਦਾ ਮੈਨੂੰ ਪੀਆਰ ਹੀ ਹੋ ਜਾਂਦਾ, ਹੁਣ ਬਾਅਦ ਚ ਹੀ ਦੇਖ ਲਿਓ।
ਕਰੂੰ ਮੈਂ ਵੀ ਗੱਲ, ਮੇਰੀ ਗੱਲ ਨਹੀਂ ਹੋਈ ਹਾਲੇ,
ਕਮਰਾ ਲੈ ਕੇ ਚੱਲੂਗੀ।
ਹੈ
ਆਪਣੇ ਟਿਕਟ ਨੂੰ ਸਮਾਂ ਲੰਘ ਜੂ, ਫਿਰ ਆਪਾਂ ਨੂੰ ਮੋੜ
ਗੱਲ ਨਹੀਂ ਹੋਈ।
ਦੇਖ
ਨਾ ਦੇਣ। ਹੋਰ ਐਸ ਨੂੰ ਸੱਚ ਵੀਜ਼ਾ ਲੱਗੇ ਨੂੰ ਬਾਹਰ ਟਾਈਮ ਹੋ ਗਿਆ ਆਪਾਂ ਨੂੰ।
10
ਕੁਛ ਨਹੀਂ ਹੁੰਦਾ,
ਕੁਛ ਨਹੀਂ ਹੁੰਦਾ,
ਸਾਲ ਦਾ ਹੈ।
ਚਾਹੇ 10ਵੇਂ ਸਾਲ ਦੇ ਐਂਡ ਵਾਲੇ ਮਹੀਨੇ ਜਾ ਆਇਓ,
ਕੋਈ ਦਿੱਕਤ ਨਹੀਂ।
ਹਾਂ, 10 ਸਾਲ ਦਾ ਹੈਗਾ।
ਕੋਈ ਦਿੱਕਤ ਨਹੀਂ।
ਐਂ ਕਹਿਣਾ ਕਿਤੇ ਕਹਿਣਾ ਤੁਸੀਂ ਤਾਂ ਇੰਨੇ ਚਿਰ ਸੁੱਤੇ ਪਏ ਸੀਗੇ।
ਮੇਰਾ ਘੱਟ ਹੈਗਾ ਗਗਨ ਦਾ, ਮੇਰਾ 7 ਸਾਲ ਦਾ ਹੈਗਾ, ਤੁਹਾਡਾ 10 ਦਾ।
ਤੇਰਾ ਮੇਰਾ 33 ਤੱਕ ਆ, ਇਹਦਾ 30 ਤੱਕ ਆ।
ਲਵੀ ਪੀਊਗੀ ਮੈਂ ਨੀ ਪੀਣੀ।
ਲੈ ਲੈ ਪੀ ਲੈ ਪੁੱਤ।
ਸੱਤ ਦਾ ਕਿਉਂ ਲੱਗਿਆ?
ਪੀ ਲੈ।
ਇਹਦਾ ਪਾਸਪੋਰਟ ਦੀ
ਪਾਸਪੋਰਟ
ਜਿੰਨੀ ਪਾਸਪੋਰਟ ਦੀ ਮਿਆਦ ਹੁੰਦੀ ਉਨੀ ਹੁੰਦਾ।
ਮੈਂ ਤਾਂ ਨਵਾਂ ਜਮਾ ਪਾਸਪੋਰਟ ਜਮਾ ਨਵਾਂ ਕਰਾ ਕੇ ਉਹਦੀ ਕਰਤਾ ਸੀ, ਅਪਲਾਈ ਕਰਤਾ ਸੀ।
ਇਹਨਾਂ ਨੇ ਤੁਰਤ ਪੈਰ ਕਰਾਇਆ ਸੀਗਾ।
ਨਹੀਂ, ਹੁਣ ਤੁਸੀਂ ਸਾਰਿਆਂ ਨੇ ਨਹੀਂ ਲਵਾਇਆ ਭੂਆ ਹੋਰਾਂ ਦਾ ਇੱਧਰ?
ਇੱਧਰ ਨਹੀਂ ਲੱਗਿਆ ਸਾਡਾ ਦੋਨਾਂ ਦਾ ਨਹੀਂ, ਇਹਦੇ ਜਾਂਦੇ ਨਹੀਂ।
ਨਾ ਮੈਂ ਤਾਂ ਜਾਂਦਾ ਨਹੀਂ ਕਿਹਾ ਪੂਰਾ।
ਨਹੀਂ, ਹੁਣ ਤਾਂ ਦੋਏ ਗੋਡੇ ਪੈ ਗਏ, ਹੁਣ ਤਾਂ ਜਾ ਸਕਦੇ ਹੋ।
ਉਹ ਤਾਂ ਘਰ ਸਾਂਭਣਗੇ।
ਗੋਡਿਆਂ ਪਿੱਛੇ ਤਾਂ ਕੋਈ ਤਕਲੀਫ ਨਹੀਂ ਮੈਨੂੰ।
ਇਹ ਕਹਿੰਦਾ ਜਾਣਾ ਨਹੀਂ ਕੈਨੇਡਾ।
ਮੈਂ ਤਾਂ ਮਹਾ ਜਾਂਦਾ ਹੀ ਨਹੀਂ।
ਜਾ ਵੜੋ।
ਸਾਡੇ ਦੋ ਬੰਦੇ ਨਾਲ ਵੀ ਜਾਵੇ।
ਮਹਾ ਗਾਹਾਂ ਨੂੰ ਜਦੋਂ ਦੁਬਾਰੇ ਮਰ ਕੇ ਜੰਮੇ ਜਨਮ ਹੀ ਉਧਰ ਲੈ ਲਾਂਗੇ, ਦੇਖ ਲਾਂਗੇ ਵੀ ਆਹ ਕੁਛ।
ਆਹ ਦੇਖ ਲਓ।
ਸਾਡੇ ਧਰਮਰਾਜ ਨਾਲ ਸਿੱਧੀ ਹੈਗੀ।
ਨਹੀਂ ਜੀ, ਉਹ ਉੱਤੇ ਜੇ ਉਹਨਾਂ ਨੇ ਐਂ ਲਿਖ ਰੱਖਿਆ ਵੀ ਕੈਨੇਡਾ ਜਾਣ ਦਾ ਤੁਹਾਡਾ ਲਿਖਿਆ ਹੋਇਆ ਤੇ ਤੁਸੀਂ ਜਾ ਕੇ ਕਿਉਂ ਨਹੀਂ ਆਏ?
ਹਾਂ,
ਨਵਦੀਪ।
ਹੈਂ?
ਤੇਰਾ ਮੈਂ ਕਿਹਾ ਵੀ ਪਾਕਿਸਤਾਨ ਜਾ ਕੇ ਆਉਣੇ ਆ, ਛਿੰਦਾ ਕਹੇ ਪਾਪਾ ਪਾਕਿਸਤਾਨ ਨਾ ਪਹਿਲਾਂ ਨਹੀਂ ਤੇਰਾ ਵੀਜ਼ਾ ਨਹੀਂ ਫਿਰ ਕੈਨੇਡਾ ਦਾ ਲੱਗਣਾ। ਮਹਾ ਮੈਂ ਕਿਹੜਾ
ਕਹਿ ਦਿੰਦੇ ਨੇ।
ਅੱਗੇ ਬਾਹਲਾ ਵਹਿਮ ਕਰਦੇ ਸੀ।
ਆਉਂਦਾ ਉੱਧਰ।
ਹੁਣ ਤਾਂ ਕਾਹਨੂੰ ਐਵੇਂ ਹੁੰਦਾ।
ਹੁਣ ਤਾਂ ਕਹਿੰਦਾ ਲੱਗ ਜਾਂਦਾ।
ਆ ਲੈ ਲੈ।
ਨਾ ਨਹੀਂ।
ਜਿਹੜੇ ਪਹਿਲਾਂ ਪੁਲਿਸ 'ਚ ਰਹੇ ਨੇ ਜੀ, ਉਹਨਾਂ ਦਾ ਨਹੀਂ ਲੱਗਦਾ।
ਹਾਂ, ਉਹਨਾਂ ਦਾ ਕਿਸੇ ਦਾ ਨਹੀਂ ਲੱਗਦਾ ਬਈ ਨਾ।
ਪੁਲਿਸ ਵਾਲਿਆਂ ਦਾ ਨਹੀਂ ਲੱਗਦਾ।
ਉਹ ਕਹਿੰਦੇ ਜੀ,
ਸਰਕਾਰੀ ਜਿਹੜੇ ਹੈਗੇ ਨੇ ਉਹ ਕਿਸੇ ਦਾ ਨਹੀਂ
ਫੌਜ ਵਾਲਿਆਂ ਦਾ ਵੀ
ਕਹਿੰਦੇ ਜਦੋਂ
ਲੱਗਦਾ।
ਘੱਟ ਲੱਗਦਾ।
ਹਾਂ।
84 ਵੇਲੇ ਜੀ, ਉਦੋਂ ਜਦੋਂ ਇੰਨਾ ਕੁਝ ਹੋਇਆ, ਕਹਿੰਦੇ ਜਿਹੜੇ ਉਦੋਂ ਪੁਲਿਸ 'ਚ ਸੀਗੇ ਜਾਂ ਉਹਨਾਂ ਦਾ ਨਹੀਂ ਲੱਗਦਾ ਹੈਗਾ।
ਅੱਛਾ। ਹੂੰ।
ਉਹ ਕਹਿੰਦੇ ਵੀ ਤੁਸੀਂ ਵੀ ਉਹਦੇ ਵਿੱਚ ਸੀ, ਵਿੱਚ ਸੀ ਕੈਨੇਡਾ।
ਪਾਪੀ ਤੇ ਉਹ ਲੋਕ ਬਾਹਲੇ ਬੰਦੇ ਮਾਰੇ ਨੇ ਯਾਰ ਉਹਨੇ।
ਕਾਹਨੂੰ ਫਿਰ ਉਹ ਕੇਪੀਐਸ ਗਿੱਲ ਵਰਗੇ ਤਾਂ ਬੈਠੇ ਨੇ ਉੱਥੇ।
ਮਤਲਬ ਉਹ ਤਾਂ ਨਹੀਂ ਪਤਾ ਹੈਗਾ ਵੀ।
ਲੋ ਜੀ, ਕੱਲ ਨੂੰ ਸੰਗਰਾਂਦ ਦਾ ਦਿਹਾੜਾ ਹੈਗਾ ਨਾ, ਹੁਣ ਆਪਾਂ ਪਾਉਂਦੇ ਹੈਗੇ ਦੇਗ। ਬੀਬੀ ਤਾਂ ਉਧਰੋਂ ਪਾ ਲਈ, ਵਿੱਚ ਹੀ ਮੈਂ ਪਾ ਦੂੰਗੀ ਨਾ। ਮਾਸੀ ਤਾਂ ਉਰੀ ਲੈ ਕੇ ਗਈ ਹੈ।
ਬਾਗੀ।
ਕੱਲ ਨੂੰ ਮਾਸੀ ਕੇ ਵੀ ਲੰਗਰ ਹੈਗਾ ਨਾ, ਆਪਾਂ ਹੋ ਸਕਿਆ ਕੱਲ ਨੂੰ ਥੋੜੀ ਜਿਹੀ ਵੀਡੀਓ ਬਣਾਵਾਂਗੇ, ਉੱਥੇ ਕਲਿੱਪ ਲਵਾਂਗੇ। ਬਹੁਤ ਸੋਹਣਾ ਲੰਗਰ ਹੈਗਾ। ਤੇ ਅੱਜ ਬੀਬੀ ਦਾ ਸੰਧਾਰਾ ਆ ਗਿਆ ਭਾਈ, ਸਾਡੇ ਤਾਂ ਦੀਵਾਲੀ ਦੇ ਸੰਧਾਰਿਆਂ ਦੀ ਸ਼ੁਰੂਆਤ ਹੋ ਗਈ। ਅੱਜ ਸੁਨਾਮ ਵਾਲੇ ਮਾਮੀ ਹੁਰੇ ਲੈ ਕੇ ਆਏ ਸੀਗੇ ਸੰਧਾਰਾ, ਜਿਹੜੇ ਆਪਣੇ ਰਿਸ਼ਤੇਦਾਰ ਆਏ ਸੀ ਨਾ, ਤੁਸੀਂ ਦੇਖੀ ਹੋਣਗੇ ਵੀਡੀਓ ਦੇ ਵਿੱਚ। ਸਾਰੇ ਘਰਾਂ ਦੇ ਡੱਬੇ ਦੇ ਗਏ ਉਹ, ਨਾਲੇ ਇੱਧਰ ਦੇ ਗਏ, ਨਾਲੇ ਬੀਬੀ ਨੂੰ ਦੇ ਗਏ, ਨਾਲੇ ਬੀਬੀ ਦੇ ਭਤੀਜੀਆਂ ਸੀਗੇ ਉੱਧਰ ਦੇ ਗਏ ਨਾ। ਚਲੋ ਵਧੀਆ, ਇਸ ਤੋਂ ਬਾਅਦ ਵਿੱਚ ਫਿਰ ਉਹਨਾਂ ਦਾ ਵਿਆਹ ਸ਼ੁਰੂ ਹੋ ਜਾਊਗਾ। ਹੁਣ ਮੈਨੂੰ ਹੁਣ ਸਹਿਜ ਪਾਠ ਪ੍ਰਕਾਸ਼ ਕਰਾਉਣਗੇ, ਫਿਰ ਨਾ ਵਿਆਹ ਦਾ ਤੁਹਾਨੂੰ ਪਤਾ ਹੀ ਹੈ ਵੀ ਤਿਆਰੀਆਂ ਹੋ ਜਾਂਦੀਆਂ ਨੇਗੀਆਂ ਸਹਿਜ ਪਾਠ ਤੋਂ ਬਾਅਦ ਚ। ਪਹਿਲੀ ਕਰਾ ਕੇ ਭੋਗ ਪਾ ਦੇਣਗੇ ਨਾ। ਚੱਲ ਵਧੀਆ, ਘਰੇ ਕਰਾਉਣਗੇ
ਹਾਂ, 15 ਦਿਨ ਪਹਿਲਾਂ ਵਾਂਗੂ ਪਈ। ਹੂੰ।
ਕੱਟ ਤਾਂ ਨਹੀਂ ਕਰ ਰਹੇ?
ਨਾ, ਸਾਰਿਆਂ ਨੂੰ ਸੱਦਣਗੇ ਭੋਗ ਤੇ।
ਭੋਗ ਤੇ।
ਹੋਰ।
ਅੱਛਾ,
ਹੋਰ।
ਮੈਨੂੰ ਤਾਂ ਐ ਸੀ ਕਿ ਮੈਂ ਤੇ ਆਪ ਆਪ ਹੀ ਪਾਉਣਗੇ, ਸਾਨੂੰ ਨਹੀਂ ਨਾ ਪਤਾ ਸੀ।
ਉੱਥੇ ਨਾਲ ਵਿਆਹ ਆਊ।
ਠੀਕ ਹੈ।
ਨਾਲੇ ਸਾਰੇ ਆਪਾਂ ਵੀ ਮੇਲ ਮੇਲ ਜਿਵੇਂ ਸਾਰੇ ਨਹੀਂ ਵੀ ਜਿਵੇਂ ਆਪਾਂ ਅਸੀਂ ਹੋ ਗਈਆਂ, ਉਹਦੇ ਪੇਕੇ ਹੋ ਗਏ।
ਹਾਂ ਹਾਂ।
ਹੂੰ।
ਕਾਸੀ ਵਾਲੇ।
ਹਾਂ, ਗਲਤੀ ਵਾਲਾ ਤਾਂ ਹੁਣ ਆਉਣੇ ਦਾ ਸ਼ਰੀਕਾ।
ਹਾਂ, ਠੀਕ ਹੈ, ਚਲੋ ਵਧੀਆ ਹੈਗਾ ਨਾ। ਪਰਮਾਤਮਾ ਨੇ ਮਸਾਂ ਭਾਈ ਖੁਸ਼ੀ ਦਾ ਟਾਈਮ ਲਿਆਂਦਾ।
ਦੋ ਨੂੰਹਾਂ ਆਉਣਗੀਆਂ ਉਹਨਾਂ ਦੀਆਂ ਦੋ ਤੇ ਨਣਦਾਂ, ਭੈਣ ਭਤੀਜ, ਭਾਈ ਭਤੀਜਾ।
ਕਿਹਦੀਆਂ?
ਮਾਮੀ ਦੇ ਵੀ ਦੋ ਤੇ ਦੋ ਨੂੰਹਾਂ।
ਅੱਛਾ।
ਵੀ ਇਹ ਚਾਰੇ ਜਣੇ ਸਾਨੂੰ ਸੱਦਣਗੇ, ਬਸ ਪਿੰਡ ਵਾਲੇ ਹੋ ਜਾਣਗੇ ਤੇ ਨਾਲ ਪੇਕੇ, ਬਾਕੀ ਰਿਸ਼ਤੇਦਾਰ ਤੁਹਾਨੂੰ ਵਿਆਹ ਤੇ ਆਉਣਗੇ।
ਹੂੰ। ਹਾਂ, ਫਿਰ ਤਾਂ ਬਾਹਲਾ ਘੱਟ ਹੋ ਜੂਗਾ। ਨਹੀਂ ਇਹ ਤਾਂ ਜਾਂ ਐ ਹੁੰਦਾ ਕਿ ਜਿਹੜਾ ਆਪਾਂ ਵਿਆਹ ਨੂੰ ਸਹਿਜ ਪਾਠ ਕਰਾਉਣੇ ਹੈਗੇ, ਇੱਕ ਦਿਨ ਪਹਿਲਾਂ ਭੋਗ ਪਾ ਦੇਣਾ, ਉਹ ਤੇ ਅਗਲਾ ਚੱਲ ਰਿਸ਼ਤੇਦਾਰ ਆ ਜਾਂਦੇ ਨੇ ਨਾ।
ਫਿਰ ਪਤਾ ਨੀ ਭਾਈ ਕੁੜੀਆਂ ਕਦੋਂ।
ਹੁਣ ਤਾਂ ਵੀ ਫਿਰ ਬਾਹਲਾ ਲੰਮਾ ਹੈਗਾ ਹਜੇ, ਐਡਾ ਪਹਿਲਾਂ ਜਾਣਾ ਆਉਣਾ ਵੀ ਔਖਾ, ਜਾਣ ਵਾਲੇ ਨੂੰ ਵੀ ਔਖਾ ਭਾਈ, ਘਰ ਵਾਲੇ ਨੂੰ ਵੀ ਔਖਾ ਹੋ ਜਾਂਦਾ ਗਾ ਨਾ।
ਹੂੰ। ਹਾਂ।
ਤੇ ਬਾਕੀ ਸਾਰਾ ਪੈਲਸ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੈ, ਸ਼ਹਿਰਾਂ 'ਚ ਵੀ ਘਰ ਇੰਨੇ ਕੋਈ ਵੀ ਬਾਹਲੇ ਉਹ ਨਹੀਂ ਹੁੰਦੇ ਹੈਗੇ, ਫਿਰ ਸ਼ਹਿਰ ਪੈਲਸਾਂ ਦਾ ਹੀ ਰੱਖਿਆ ਹੋਇਆ ਹੈਗਾ ਨਾ। ਤੇ ਜਿਵੇਂ ਜਾਗੋ ਵੀ ਪੈਲਸ 'ਚ ਸਲਾਮੀ ਤਾਂ ਹੁੰਦੀ ਹੈਗੀ ਨਾ।
ਨਾ ਕਹਿੰਦੀ ਜਾਗੋ ਤੇ ਜਾ ਕੇ ਆਉਣਾ ਆਉਣਾ ਨੀ, ਤੜਕੇ ਆਨੰਦ ਕਰਾਉਣ ਸਾਰੇ ਜਾਵਾਂਗੇ।
ਲੈ।
ਹੋਰ ਕਹਿੰਦੇ ਉਹਦਾ ਘਰ ਸਮਾ ਦਿਓ ਕਿਸੇ ਨੂੰ।
ਗਾਈ ਸਾਂਭ ਲਿਓ ਸਾਡੀ।
ਗਾਈਆਂ ਹੀ ਲੈ ਚੱਲਦੇ ਆ ਭਾਈ, ਦੁੱਧ ਦੁੱਧ ਚੋ ਕੇ ਸਾਰੇ ਮੇਲ ਨੂੰ ਚਾਹ ਪਿਆ ਦਾਂਗੇ।
ਉੱਥੇ ਗਾਈ ਬੰਨ ਦਾਂਗੇ। ਹਾਂ।
ਚਲੋ ਐ ਤਾਂ ਅਗਲਾ ਕਹਿੰਦਾ ਹੁੰਦਾ ਹੈਗਾ ਨਾ, ਜਾਵਾਂਗੇ ਬਈ ਜਿੰਨਾ ਟਾਈਮ ਲੱਗਿਆ ਨਾ।
ਕਹਿੰਦੀ ਫਿਰ ਤੜਕੇ ਤਿਆਰ ਹੋ ਕੇ ਵਗ ਚੱਲਿਓ ਆਨੰਦ ਵੇਲੇ।
ਪਰ ਹਾਂ ਹਾਂ, ਇਹ ਹੋ ਸਕਦਾ ਗਾ।
ਹਾਂ।
ਹਾਂ, ਸਵੇਰੇ ਕਿਹੜਾ ਬਾਹਲਾ ਸੁਨੇਹਾ ਜਾਣਗੇ, ਉਹ ਤਾਂ ਟਾਈਮ ਨਾਲ ਹੀ ਜਾਣਗੇ।
ਹਾਂ, ਨਾ 8-9 ਵਜੇ ਹੋਣਗੇ ਆਨੰਦ।
8-9 ਵਜੇ ਨੂੰ ਆਰਾਮ ਨਾਲ, ਉਹੀ ਗੱਲ ਆ, ਮੱਝਾਂ ਦਾ ਕੰਮ ਨਿਬੜ ਜਾਂਦਾ ਗਾ, ਚੱਲ ਫਿਰ ਬਾਅਦ
10 ਤਾਂ ਆਰਾਮ ਨਾਲ ਵੱਜਣਗੇ।
ਹੂੰ।
ਚ ਵਿਹਲੇ ਹੀ ਆਂਗੇ।
ਆਥਣੇ ਖਾ ਪੀ ਕੇ ਭਾਵੇਂ ਫੇਰ ਆ ਜੇ।
ਹੂੰ।
ਤੜਕੇ ਨੂੰ ਫੇਰ ਜਾਣੇ।
ਜਿਵੇਂ ਗੋਠ ਦੁੰਨੇ ਜਾਂਦੇ ਹੁੰਦੇ ਸੀ ਅਖੰਡ ਪਾਠ ਤੇ, ਉਵੇਂ ਹੀ ਜਾਇਆ ਕਰਾਂਗੇ।
ਹੋਣਾ ਜਿਵੇਂ ਜਾਣਾ ਲੱਗੂ।
ਸਵੇਰੇ ਵਗ ਜਾਇਆ ਕਰਾਂਗੇ, ਸ਼ਾਮ ਨੂੰ ਆ ਜਾਇਆ ਕਰਾਂਗੇ ਖਾ ਕੇ।
ਆਈਂ ਜਾਣਾ ਲੱਗੂ।
ਹਾਂ, ਚਲੋ ਜੀ।
ਮੈਂ ਛੇਤੀ ਤਿਆਰੀ ਹੋਇਆ ਕਰੂ।
ਹੋਰ ਵਧੀਆ ਤਿਆਰੀ ਹੁੰਦੀ, ਉੱਥੇ ਔਖਾ ਹੋ ਜਾਂਦਾ ਪਰਿਵਾਰ ਦਾ ਸੁੱਖ ਨਾਲ।
ਕਹਿੰਦੀ ਜੰਨ ਵੀ ਅਸੀਂ 9 ਵਜੇ ਨੂੰ ਪੈਲਸ 'ਚ ਹੋਵਾਂਗੇ।
ਅੱਛਾ,
ਉਹਦੇ ਵੀ ਕਹਿੰਦੀ ਸੁਨੇਹਾ ਆਖਿਆ ਉਹਨਾਂ ਨੂੰ।
ਚੱਲ ਵਧੀਆ।
ਵੀ ਫਿਰ ਟਾਈਮ ਨਾ ਉਧਰ ਮੁੜਿਆ ਜਾਂਦਾ।
ਆਪਾਂ ਤਾਂ 8 7 7:30 8 ਵਜੇ ਨੂੰ ਵਿਹਲੇ ਹੋ ਜਾ ਕਰਾਂਗੇ।
ਹੂੰ।
ਪਾਪੇ ਨੂੰ ਛੱਡ ਆਵਾਂਗੇ ਉੱਥੇ।
ਜੰਨ ਚੜਾਉਣ ਵੇਲੇ ਨੂੰ ਕਹਿੰਦੀ ਵੀ ਘਰੇ ਆ ਜਾਣ ਫਿਰ।
ਹਾਂ, ਜੇ ਕਈ ਵਾਰ ਕਿਤੇ ਲੇਟ ਵੀ ਹੋ ਜਾਏਗਾ ਤਾਂ ਹੋ ਜੂ ਭਈ ਸਾਡਾ ਮੈਂਬਰ ਹੈਗਾ ਇੱਥੇ ਇੱਕ।
ਹਾਂ, ਫਿਰ ਕੀ ਆ, ਵਧੀਆ ਹੈ।
ਅਗਲਾ ਗੁੱਸਾ ਤਾਂ ਨਹੀਂ ਕਰੂਗਾ ਨਾ, ਇਹ ਵੀ ਹੋ ਜਾਂਦਾ ਹੈਗਾ ਕਈ ਵਾਰ ਦੁਕਾਨ ਵਾਲਿਆਂ ਦਾ ਪਤਾ ਹੀ ਨਹੀਂ, ਉਧਰੋਂ ਤੁਰਦੇ ਨੇ, ਉਧਰੋਂ ਕੋਈ ਆ ਕੇ ਬੈਠ ਗਿਆ, ਘੰਟਾ ਘੰਟਾ ਹੱਲਦੇ ਨਹੀਂ।
ਸੁੱਖ ਸ਼ਾਂਤੀ ਰਹੇ ਬਸ ਵਾਹਿਗੁਰੂ ਸਾਰਾ ਸਾਲ, ਹਾਂ, ਸੁੱਖ ਸ਼ਾਂਤੀ ਨਾਲ ਹੋ ਜੇ ਸਾਰਾ ਵਧੀਆ ਵਧੀਆ।
ਹਾਂ, ਬਸ ਇਹੀ ਗੱਲ ਹੈਗੀ। ਜਿਵੇਂ ਚਾਅ ਹੈਗਾ ਨਾ ਸਾਰਿਆਂ ਨੂੰ, ਓਨੇ ਚਾਅ ਨਾਲ ਹੀ ਸਾਰਾ ਕੁਝ ਹੋ ਜੇ, ਬਹੁਤ ਵਧੀਆ ਲੱਗਦਾ ਹੈਗਾ ਫਿਰ ਨਾ। ਤੇ ਚਲੋ ਜੀ, ਹੁਣ ਆਪਾਂ ਬਲੌਗ ਦਾ ਕਰਦੇ ਆਂਗੇ ਐਂਡ, ਮਿਲਦੇ ਆ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।